ਅਕਸ਼ਰੀਆ ਕਾਲ ਜੀ ਮੈਰਿਕ ਕੋਰ ਪੀਟੀ న్యూਸ ਚੈਨਲ ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਗੱਲ ਕਰਦੇ ਹਾਂ ਅੱਜ ਦੀ ਮੁੱਖ ਖਬਰ ਟੀ ਬਿੱਤੀ ਰਾਤ ਕਰੀਬ 9 ਵਜੇ ਪਿੰਡ ਬਰਤਾਲਾ ਵਿਖੇ ਸ਼ਰਾਬ ਦੇ ਠੇਕੇ ਤੇ ਬੈਠੇ ਅੰਮ੍ਰਿਤਧਾਰੀ ਵਿਅਕਤੀ ਜਿਸ ਨੇ ਸ਼ਰਾਬ ਪੀਤੀ ਹੋਈ ਸੀ ਉਸ ਨੂੰ ਕੁਛ ਨਿਆਂਗਾ ਨੇ ਕਾਬੂ ਕਰ ਲਿਆ ਤਾਂ ਉੱਥੇ ਹੰਗਾਮਾ ਹੋ ਗਿਆ ਨਿਆਂਗਾ ਵੱਲੋਂ ਕਾਬੂ ਕੀਤੇ ਗਏ ਵਿਅਕਤੀ ਦੀ ਵੀਡੀਓ ਬਣਾਈ ਗਈ ਅਤੇ ਉਸ ਨੂੰ ਬਰਤਾਲਾ ਚੌਂਕੀ ਪੁਲਿਸ ਕੋਲ ਲਿਜਾਇਆ ਗਿਆ ਕਾਬੂ ਕੀਤੇ ਵਿਅਕਤੀ ਨੂੰ ਪੁਲਿਸ ਅਤੇ ਨਿਆਂਗ ਸਿੰਘਾ ਵੱਲੋਂ ਸਮਰਾਨਾ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਅਤੇ ਉਹ ਜ਼ੰਮੜ ਹਾਜ਼ਰ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਮੂੰਹ ਵਿੱਚ ਸ਼ਰਾਬ ਦੀ ਪਤ부 ਆਉਣ ਦੀ ਪੁਸ਼ਟੀ ਕੀਤੀ ਗਈ ਇੰਨਾ ਹੀ ਨਹੀਂ ਕਾਬੂ ਕੀਤੇ ਗਏ ਅੰਮ੍ਰਿਤਧਾਰੀ ਵਿਅਕਤੀ ਨੂੰ ਨਿਹੰਗਾਂ ਵੱਲੋਂ ਹਸਪਤਾਲ ਦੇ ਬਾਹਰ ਸ਼ਿਰੀ ਸਾਹਿਬ ਅਤੇ ਬਾਕੀ ਕਕਾਰਾਂ ਨੂੰ ਉਤਾਰਿਆ ਗਿਆ ਅਤੇ ਬਾਅਦ ਦੇ ਵਿੱਚ ਕਾਬੂ ਕੀਤੇ ਗਏ ਵਿਅਕਤੀ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ ਫਿਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਹ ਬੰਦਾ ਦੇਖੋ ਜੀ ਇਦਾਂ ਨੂੰ ਨਹੀਂ ਵੀਰੇ ਆਹ ਬੰਦਾ ਦੇਖੋ ਸ਼ੀਰ ਸਿੰਘ ਸਾਹਿਬ ਪਈਏ ਦਿਖਾਏ ਨੂੰ ਇਹ ਬੰਦਾ ਸ਼ੀਰ ਸਿੰਘ ਸਾਹਿਬ ਆ ਇਹ दारू ਪੀਤੀ ਹੋਈ ਆ ਬੰਦੇ ਦੀ ਸਕੂਟਰੀ ਖੋ ਸਕੂਟਰੀ ਖੋ ਸਕੂਟਰੀ ਖੋ ਸਕੂਟਰੀ ਖੋ ਆ ਦੇਖੋ दारू ਪੀਤੀ ਆ ਬੰਦੇ ਦੀ ਤੇ ਇਹ ਬੰਦਾ ਉੱਪਰ ਨਹੀਂ ਕਹਿੰਦਾ ਤੁਸੀਂ ਕੀ ਕਰੋਗੇ ਮੈਂ ਨਾ ਇਹ ਸ਼ੀਰ ਸਿੰਘ ਸਾਹਿਬ ਨੇ दारू ਕਿੱਥੇ ਆ ਆ ਟਿੱਕੀ ਖੋ ਮੂਹਰ ਨੂੰ ਇਹ ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ ਪਿੰਡ ਕੁਲੇਵਾਲ ਕਿਨੇ ਕਿ ਤੁਸੀਂ ਕਹਦੇ ਕਿ ਗਿਰਤੀ ਹਮੜਾ ਭਾਰੀ ਸੀ ਦੋ ਸੌ ਅਰਜਨ ਖੜਿਆ ਹਲਪਾਲ ਨਾ ਹੋਇਆ ਪੁਰਾ ਕਿੱਥੇ ਨਹੀਂ ਘਟਦਾ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਏਦਾਂ ਕਰਕੇ ਵੀ ਇੱਕ ਅਮਰਤਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਅਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਪੀਵਗਾਰ ਨਹੀਂ ਉਹ ਮੈਂ ਤਾਂ ਪੀਣ ਨੂੰ ਕਹਨ ਹਾਂ ਮੈਨੂੰ ਕਹੜਿਆ ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜ ਲਿਆ ਬੰਦਾ ਉਹ ਇਹਨੂੰ ਜਿਹੜੇ ਬੰਦ ਚ ਸੀ ਉੱਥੇ ਪછી ਦੋ ਜਣੇ ਪਹੁੰਚੇ ਮੌਕੇ ਤੇ ਤੇ ਜਦੋਂ ਤੁਸੀਂ ਜਿਹੜਾ ਅਮਰਤ ਭਾਰੀ ਤੋਂ ਵਿਅਕਤੀ ਮਿਲੇ ਉਹਨੇ ਕਿੰਨੇ ਜਣੇ ਸੋਹੋ ਉਹਦੇ ਨਾਲ ਦੋ ਜਣੇ ਸੀ ਦੋ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨਹੀਂ ਜਿਹਦੀ ਸ਼ਾਨੀ ਦੇ ਹਾਂ ਉਹਨਾਂ ਕੋਲ ਬੋਤਲਾਂ ਵੀ ਸੀ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਭਰੀਆਂ ਸੀ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਦੇ ਇਛਤਿਆਰ ਨੇ ਇਹਦੇ ਦੋ ਬੋਤਲਾਂ ਡਿੱਗੀ ਸਕੂਟਰੀ ਦੀ ਡਿੱਗੀ ਚ ਪਾਈਆਂ ਸੀ ਜੋ ਤਫ਼तीश ਕੀਤੀ ਕੀ ਪਤਾ ਲੱਗਿਆ ਕਿੱਥਰ ਦਾ ਬੰਦਾ ਕੀ ਨਾਮ ਬਤਾ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵੱਲ ਦਾ ਇਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ। ਸਤਿਅਮ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ। ਨਾਮ ਅਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਟੋਟਾ ਲਾ ਕੇ ਬੋਲ ਰਿਹਾ। ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾਦਾ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ ਜਿਵੇਂ ਕਿ ਅਮਰਤਾ ਕਾਲੀ। ਇਹਦੇ ਕੰਮ ਨਹੀਂ ਕਰਨਾ ਚਾਹੀਦਾ। ਤੁਸੀਂ ਕੀ ਫਿਰ ਬੇਕਸਤ ਹੋਗੇ ਕੀ ਕਰ ਦੇਗੀ? ਦੇਖੋ ਜੀ ਅਸੀਂ 15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲੱਗ ਜਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾ ਅਮਰਪਰੀਸ ਮੰਦਾ ਕੋਈ ਵੀ ਸਾਨੂੰ ਗਲਤ ਖਰਚ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਘਾਂ ਵੱਲੋਂ ਜੋ ਕਾਰਵਾਈ ਹੋਣੀ ਹੈ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਫਿਰ ਦੇ ਵੱਲੋਂ ਕੀ ਕਾਰਵਾਈ ਕੀਤੀ ਸਾਡੇ ਵੱਲੋਂ ਤਾਂ ਅਸੀਂ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹਲਾਤ ਬਿਲਕੁਲ ਉਹ ਕਰਤਾ ਕੋਈ ਚੱਟ ਨਹੀਂ ਕੀਤਾ ਬੰਦੇ ਨੂੰ ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਆ ਰਹੀ ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜਾ ਕਰਾਉ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮੁਲਾਜਾ ਹੋ ਰਿਹਾ ਪੁਲਿਸ ਪ੍ਰਸ਼ਾਸਨ ਦੀ ਗੱਲ ਹੋਈ ਆ ਉਹਨਾਂ ਨੇ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨੇ ਵੀ ਗੱਲ ਹੋਈ ਸ਼ੋਅ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹ ਕਰਾਂਗੇ ਕੀ ਲਾਵੇ ਹੈ ਜੇ ਅਮਰਸ਼ਕਿਆ ਆਇਆ ਤਾਂ ਇਹ ਇਹ ਕਹਿ ਰਿਹਾ ਅਮਰਸ਼ਕਿਆ ਆਇਆ ਪਰ ਇਹ ਅਮਰਤ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਤੇ ਜਾ ਕੇ ਸ਼੍ਰੀ ਸਾਹਿਬ ਕੋ ਆ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਐਡੀ ਵੱਡੀ ਲੱਤ ਲੱਗੀ ਹੋਈ ਆ ਤੇ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼੍ਰੀ ਸਾਹਿਬ ਪਾ ਕੇ ਤੇ ਠੀਕੇ ਦੇ ਬੈਠ ਕੇ ਸ਼ਰਾਬ ਪੀ ਰਿਹਾ ਇਹਦੇ ਨਾਲ ਪੂਰੇ ਧਰਮਾਂ ਦੀ ਸਿੱਖ ਧਰਮ ਦੀ ਉਹ ਸਿੱਖ ਧਰਮ ਨੂੰ ਲਾਜ ਲੱਗ ਰਹੀ ਹੈ ਸਾਡੀ ਕੀ ਇੱਜ਼ਤ ਰਹਿੰਦੀ ਹੈ ਲੋਕਾਂ ਦੇ ਸਾਹਮਣੇ ਮੈਂ ਤਾਂ ਮੰਨ ਰਿਹਾ ਸ਼ਕੇ ਅੰਦਾਜ਼ਾ ਇਹ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਅਸੀਂ ਨਹੀਂ ਕਰਦਾ ਹਾਂ ਹਾਂਜੀ ਹਾਂਜੀ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਚੀਜ਼ਾਂ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰਤੋਂ ਦੇ ਵਿੱਚ ਆਉਂਦਾ ਜਿਹੜੀ ਬਜਟ ਹੈ ਨਾ ਸਭ ਤੋਂ ਪਹਿਲ ਸ਼ਰਾਬ ਦਾ ਸ਼ਰਾਬ ਦਾ ਆਉਂਦਾ ਮਰਨੇ ਕੀ ਕੋਈ ਸਾਨੂੰ ਰੋਕੇ ਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ ਸਿੱਖ ਧਰਮ ਨੂੰ ਤੇ ਇਹ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਆ ਨਾ ਤੇ ਕੀ ਕੀ ਗੱਲ ਹੋ ਰਹੀ ਉਹਦੇ ਕੋਲ ਵੀ ਕਾਰਵਾਈ ਕੀਤੀ ਜੀ ਉਹਨਾਂ ਬੰਦੇ ਨੂੰ ਕਹਿਣਾ ਮੈਸੇਜ ਜੀ ਨਹੀਂ ਸਾਡਾ ਮੈਸੇਜ ਇਹੀ ਆ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨੀ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋ ਫੜਾਵਾਂਗੇ ਬੰਦੇ ਨੂੰ ਇਹ ਇਹਦੀ ਉਮਰ ਲੱਗਦੀ ਆ 60-65 ਸਾਲ ਤੋਂ ਉੱਪਰ ਵੱਧ ਸੀ ਬਜ਼ੁਰਗ ਕਰਕੇ ਅਸੀਂ ਚਲੋ ਇਹਦੇ ਦਾੜੇ ਕਰਕੇ ਜਿੱਤੇ ਦਾੜੇ ਕਰਕੇ ਅਸੀਂ ਨਹੀਂ ਛੱਡੇ ਆ ਪੁਰਾ ਪ੍ਰਸ਼ਾਸਨ ਦੇ ਫੁਰਦ ਕਰਦਾ ਬੰਦਾ ਲਾਹਾਂ ਸਾਨੂੰ ਕੋਈ ਆਜਾ ਕੋਈ ਅਨਗਲੀ ਕਰਦਾ ਮੁੰਡਾ ਮਿਲ ਗਿਆ ਪਹਿਲਾਂ ਅਸੀਂ ਆਪ ਫੋਟੋਆਂ ਦੇ ਲਈ ਮੌਕੇ ਦੀ ਵੀਡੀਓ ਵੀ ਬਣਾਈ ਜਾਂਦੇ ਹਾਂ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਵੀਡੀਓ ਬਣਾਈ ਆ ਤੇ ਜੀ ਡਾਕਟਰ ਹਰਪ੍ਰੀਤ ਸਿੰਘ ਪਹਿਲਾਂ ਤੋਂ ਮਿਲਣਾ ਪੜ ਗੋ ਇਹਨਾਂ ਨੂੰ ਪੜਤੀਆ ਕੀ ਆਈ ਸੀ ਤੇ ਅਮਰ ਭਗਤ ਦੇ ਨੇ ਚਰਾਬ ਦਿੱਤੀ ਹਾਂ ਜੀ ਉਹ ਹਾਂਜੀ ਇਹ ਲੈ ਕੇ ਆਇਆ ਬਲਵਿੰਦਰ ਸਿੰਘ ਕਰਨਜੀਤ ਸਿੰਘ ਇਹ ਹੈਗਾ ਪਿੰਡ ਰਤਨਗੜ ਦਾ ਰਾਜ ਦੇਟੇ ਕੋ ਮੈਂ ਮੇਰੇ ਪਰਛੇਤ ਕੋ ਉੱਪਰ ਲੈ ਕੇ ਆਇਆ ਇਹ ਇਹ ਇਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਏ ਸੀਗੇ ਜਿਹਦੇ ਵਿੱਚ ਸਮੈਲ ਸੀਗੀ ਲਗਭਗ ਕਿਹਦਾਸੇ ਆ ਰਹੀ ਸੀਗੀ ਬਾਕੀ ਇਹ ਜਿਹੜੇ ਨੇ ਬਲੱਡ ਸੈਂਪਲ ਲਏ ਆ ਉਹ ਅਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਜਿਹੜੇ ਲੈਬਰੀ ਵਿੱਚ ਸੁਭਾਤਾਂ ਅੰਕਲ ਪ੍ਰੋਫੈਸਰ ਆਪ ਨੂੰ ਸ਼ਰਾਬ ਦੀ ਜੋ ਰੀਅਲ ਸਮੈਲ ਆ ਰਹੀ ਸੀ ਉਹਦੇ ਹਿਸਾਬ ਨਾਲ ਇਹ ਸਪੀਡ ਜਿਹੜੀ ਸੀ ਇਸ ਲੱਗਦੀ ਉਹ ਹਿਸਾਬ ਨਾਲ ਫਾਈਨਲ ਰਿਪੋਰਟ ਕਰਾਂਗੇ ਹਾਂਜੀ ਇਹ ਫਾਈਨਲ ਰਿਪੋਰਟ ਰੋਗਾਂ ਨੂੰ ਉਹ ਜਦੋਂ ਐਫਆਈਆਰ ਨੂੰ ਲਈ ਦੋਗੇ ਤਾਂ ਇਸ ਦੇ ਨਾਲ ਹੀ ਉਸ ਪੁਲਿਸ ਨੂੰ ਅਨੁਵਰ ਕਰਦਾਂਗੇ ਸ਼ੰਕਲ। ਐਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਪੀਟੀਏ ਨਿਊਜ਼ ਚੈਨਲ ਦੇ ਨਾਲ। ਧੰਨਵਾਦ।